ਕੀ ਹਾਲ ਬੂ ਤੇਰਾ ਵਧੀਆ ਵਸ ਤੀਸ ਨਾ ਵਧੀਆ ਠੀਕ ਕਿਹੜੇ ਪਿੰਡ ਆਏ ਆ ਅੱਜ ਅੱਜ ਆਪ ਆਏ ਆ ਨਤ ਮੁਕਲੀ ਕੀ ਨਾਂ ਹੈ ਆਪਣਾ ਤੇਰਾ ਨਾਂ ਨਾਜਦੀਪ ਸਿੰਘ ਤੇ ਨਾਲ ਕੌਣ ਆਏ ਟਾਡੇ ਮੇਰੇ ਫਾਦਰ ਸਾਹਿਬ ਕਿਹੜਾ ਪਿੰਡ ਦਾ ਟਾਡੇ ਆਪਣਾ ਇੱਥੇ ਲੱਗੇ ਹਰਪੁਰਾ ਅੱਛਾ ਜ਼ਿਲ੍ਹਾ ਜ਼ਿਲ੍ਹਾ ਗੁਰਦਾਸਪੁਰ ਅਰੇ ਤੁਸੀਂ ਕਮੇਡੀਆਂ ਕਰਨੀਆਂ ਸਿੱਖੀਆਂ ਵਾ ਇਹ ਕਿਸ ਤਰ੍ਹਾਂ ਤੁਹਾਨੂੰ ਸ਼ੌਂਕ ਵਿਆਹ ਦੇ ਇਹ ਮਤਲਬ ਮੇਰੇ ਪਾਪਾ ਨੇ ਮਤਲਬ ਸਿਖਾਇਆ ਮੈਨੂੰ ਅੱਛਾ ਜੀ ਪੱਜ ਲੱਗੇ ਤੇ ਤੁਹਾਡੇ ਪਾਪਾ ਕੀ ਕੰਮ ਕਰਦੇ ਆ ਮੇਰੇ ਪਾਪਾ ਡਾਕਟਰ ਤਨਾਲੇ ਮਤਲਬ ਉਸ ਪੋਸਟਰ ਵੀ ਬਣਾਉਂਦੇ ਆ ਅੱਛਾ ਤੇ ਦਾ ਮਤਲਬ ਕਮੇਡੀ ਕਰਦੀ ਹੈ ਕਮੇਡੀ ਕਰਦੀ ਕਮੇਡੀਆਂ ਕਰਨ ਚ ਕਿੰਨਾ ਕ ਮਜ਼ਾ ਆਉਂਦਾ ਫਿਰ ਬੜਾ ਤੇ ਤੁਹਾਨੂੰ ਪਬਲਿਕ ਦਾ ਕਿਦਾਂ ਦਾ ਫਿਰ ਮਿਲਦਾ ਸਾਥ ਵੇਖਣਾ ਪੂਰਾ ਦੇਖਦੇ ਹੈ ਤੇ ਕਿੰਨਾ ਕ ਮੰਨੂ ਚਾਫ ਕਿਹੜੀ ਕਲਾਸ ਚ ਪੜਦਾ ਵਿੱਚ ਮੈਂ 3 ਠੀਕ ਹੈ ਤੇ ਹੋਰ ਕਿਸ ਤਰ੍ਹਾਂ ਕੋਈ ਐਨ ਆਰ ਆਈ ਵੀਰਾਂ ਦਾ ਵੀ ਕੋਈ ਫੋਨ ਆਉਂਦੇ ਹੋਣਗੇ ਤੁਹਾਨੂੰ ਮਿਲਣ ਵਾਸਤੇ ਜੀ ਆਉਂਦੇ ਆ ਅੱਜ ਠੀਕ ਆ ਅੱਜ ਫਿਰ ਇੱਥੇ ਆਡੀ ਗਰਾਊਂਡ ਚ ਕੀ ਕਰਨ ਵਾਸਤੇ ਆਏ ਨੁਜੁਣਾ ਨਹੀਂ ਆਇਆ ਜੀ ਮਿਲ ਜਣ ਹਾਸ਼ਾ ਇਹ ਮੈਚ ਹੋ ਰਿਹਾ ਇੱਥੇ ਅੱਜ ਹਾਂਜੀ ਮੈਚ ਹੁੰਦਾ ਠੀਕ ਆ ਤੇ ਨੌਜਵਾਨਾਂ ਨੂੰ ਕੀ ਆਲਾ ਮੈਚ ਹੋ ਰਿਹਾ ਵਾ ਅੱਜ ਦੇ ਨੌਜਵਾਨ ਜਿਹੜੇ ਆਪਣੇ ਨਸ਼ਾ ਚਾਰੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਕਹਿਣਾ ਚਾਹੁੰਦੇ ਆਂ ਵੀ ਵਧੀਆ ਖੇਡਣ ਤੇ ਇਹ ਜਿਹੜਾ ਰਾਹ ਵਾ ਇਹ ਸਭ ਤੋਂ ਵਧੀਆ ਰਾਹ ਗੇਮਾਂ ਵਾਲਾ ਜਿਹੜੇ ਨਸ਼ਾ ਨੂੰ ਨਸ਼ੇ ਕਰੀ ਜਾਂਦੇ ਆਪਣੇ ਮਾਪਿਓ ਦੀ ਜ਼ਿੰਦਗੀ ਬਰਬਾਦ ਕਰ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆਂ ਜੀ ਪੀ ਸ਼ਬਦ ਅਹੀਂ ਆ ਜਿਹੜਾ ਦੂਜਾ ਕੰਮ ਆ ਮਤਲਬ ਖੇਡਣਾ ਇੱਚ ਪਉਤੀ ਉਹ ਮਤਲਬ ਦੂਜਾ ਨਸ਼ੇ ਵਾਲਾ ਮੜਾ ਹੀ ਕੰਮ ਠੀਕ ਆ ਬਹੁਤ ਧੰਨਵਾਦ ਵੀਰ ਦਾ ਠੀਕ ਆ ਜੀ